ਗੁਰੂ ਖਾਲਸਾ ਸੰਗਤ ਜੀ ਅੱਜ ਅਸੀਂ ਆਪਣੇ ਵੀਰ ਰਵੈਤ ਸਿੰਘ ਕੋਲ ਆਏ ਆ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਕੁਝ ਸ਼ਰਾਬਦੀਆਂ ਸਰਾਂ ਵੱਲੋਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਪਾਈਆਂ ਜਾ ਰਹੀਆਂ ਐ ਇਹਨਾਂ ਦੇ ਖਿਲਾਫ ਸੰਗਤ ਨੂੰ ਭੜਕਾਉਣ ਵਾਸਤੇ ਕਿਉਂਕਿ ਇਹਨਾਂ ਦੀ ਸੇਵਾ ਵੱਲ ਦੇਖ ਕੇ ਸੰਗਤ ਜਿਹੜੇ ਲੋਕ ਦਸਵੰਦ ਕੱਢਦੇ ਆ ਨਾ ਜਿਨ੍ਹਾਂ ਨੇ ਜਿਨ੍ਹਾਂ ਦਾ ਆਸ਼ਾ ਇਹ ਆ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਉਹ ਲੋਕ ਇਹਨਾਂ ਨੂੰ ਸੇਵਾ ਦਿੰਦੇ ਆ ਉਹ ਜਿਹੜੇ ਲੋਕ ਇਹਨਾਂ ਦੇ ਖਿਲਾਫ ਘਟੀਆ ਪ੍ਰਚਾਰ ਕਰ ਰਹੇ ਉਹਨਾਂ ਨੂੰ ਤਖਲੀਫ ਕੀ ਆ ਉਹਨਾਂ ਨੂੰ ਤਖਲੀਫ ਦੇ ਆ ਕਿ ਇਹ ਗਰੀਬਾਂ ਦੀ ਸੇਵਾ ਕਰਦੇ ਆ ਗਰੀਬਾਂ ਨੂੰ ਰੁਜ਼ਗਾਰ ਦੇ ਰਹੇ ਆ ਤੇ ਉਹ ਲੋਕ ਚਾਹੁੰਦੇ ਨਹੀਂ ਆ ਵੀ ਗਰੀਬ ਨੂੰ ਰੁਜ਼ਗਾਰ ਮਿਲੇ ਉਹ ਲੋਕ ਚਾਹੁੰਦੇ ਨਹੀਂ ਵੀ ਗਰੀਬ ਵੀ ਚੰਗੀ ਰੋਟੀ ਖਾਣ ਉਹ ਲੋਕ ਚਾਹੁੰਦੇ ਨਹੀਂ ਵੀ ਗਰੀਬ ਕੋਲ ਵੀ ਕੋਈ ਘਰ-ਫੁੱਲਾ ਚੰਗਾ ਹੋਵੇ ਉਹ ਜਿੱਦਾਂ ਦੇ ਹਾਲਾਤ ਪਹਿਲਾਂ ਸੀ ਉਦਾਂ ਦੇ ਹਾਲਾਤ ਚਾਹੁੰਦੇ ਆ ਇਸ ਕਰਕੇ ਵੀਰਨਰ ਵੈਭ ਸਿੰਘ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਸਤਿ ਸ਼ਬਦਾਂ ਦੇ ਵਿੱਚ ਤਾਰਨਾ ਜਿਹੜੇ ਰਹਿਮ ਤੁਸੀਂ ਉਹ ਪਾਰੇ ਹੋਏ ਨਾ ਵੀ ਗਰੀਬਾਂ ਨੂੰ ਅਸੀਂ ਗਰੀਬੀ ਰੱਖਣਾ ਉਹ ਨਹੀਂ ਰਹਿਣਦੇ ਨੇ ਉਹ ਐਵੇਂ ਨਹੀਂ ਤੁਹਾਡੇ ਰਹਿਣਦੇ ਨੇ ਤੇ ਵਾਰ-ਵਾਰ ਗੁਰੂ ਦਾ ਬਾਣਾ ਪਾ ਕੇ ਤੁਸੀਂ ਤੇ ਐਵੇਂ ਨਿੱਕੀਆਂ ਨਿੱਕੀਆਂ ਮੋ ਨਿੱਕੀਆਂ ਮੋਟੀਆਂ ਜਿਹੜੀਆਂ ਗੱਲਾਂ ਕਰਦੇ ਜੀ ਨਾ ਇਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਜੇ ਦਾਲ ਪੰਥ ਹਮੇਸ਼ਾ ਪਹਿਲਾਂ ਵੀ ਵੀਰ ਦੇ ਨਾਲ ਖੜਾ ਹੁਣ ਵੀ ਖੜਿਆ ਆਪਾਂ ਵਾਰ-ਵਾਰ ਤੁਹਾਨੂੰ ਵੀਡੀਓ ਦੇ ਵਿੱਚ ਜਵਾਬ ਨਹੀਂ ਦੇਣਾ ਹੁਣ ਇਸ ਤੋਂ ਬਾਅਦ ਕੋਈ ਵੀਡੀਓ ਆਰੀ ਨਾ ਉਹਦੀ ਜੁੱਤੀ ਪੈਰ ਟਕਾਰ ਹੀ ਕਰਾਂਗੇ ਇਹ ਆਪਣਾ ਧਿਆਨ ਨਾਲ ਜਿਹਨੇ ਵੀਡੀਓ ਪਾਣੀ ਨਾ ਉਹ ਸੁਣ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ